ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਵਾਗਤ ਹੈ ਜੀ। ਇਹਨਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਵੀਰੇ ਟਕਸਾਲੀ ਦਸਤਾਰ ਦੀ ਵੀਡੀਓ ਪਾਈ ਹੈ ਜੀ। ਸਭ ਤੋਂ ਪਹਿਲਾਂ ਦਸਤਾਰ ਦੀ ਪੂਣੀ ਕਰ ਲੈਣੀ ਆ, ਸਿਰ ਦੇ ਉੱਪਰ ਖੋਲ੍ਹ ਕੇ ਘੁਮਾ ਕੇ ਸਿੰਪਲੀ ਗਲਾਈ ਦੇ ਵਿੱਚ ਇੱਕ ਗੇੜਾ ਲੜ ਦਾ ਦੇ ਦੇਣਾ। ਉਸ ਤੋਂ ਬਾਅਦ ਦਸਤਾਰ ਦੀ ਜੋ ਪੂਣੀ ਕੀਤੀ ਆ ਉਸਨੂੰ ਖੋਲ੍ਹ ਕੇ ਜੋ ਪਤਲਾ ਪਾਸਾ ਉਹ ਥੱਲੇ ਰੱਖ ਲੈਣਾ ਹੈ। ਪਤਲੇ ਪਾਸੇ ਨੂੰ ਖਿੱਚ ਕੇ ਉਹਦੇ ਵਿੱਚ ਵੱਟ ਪਾ ਕੇ ਗਲਾਈ ਦੇ ਵਿੱਚ ਰੱਖ ਕੇ ਲੜ ਨੂੰ ਲਗਾ ਦੇਣਾ ਹੈ। ਅੰਗੂਠੇ ਦੀ ਮਦਦ ਦੇ ਨਾਲ ਮੱਥੇ ਦੇ ਬਿਲਕੁਲ ਉੱਪਰੋਂ ਦੀ ਲਿਜਾ ਕੇ ਲੜ ਨੂੰ ਪੂਰੀ ਗਲਾਈ ਦੇ ਵਿੱਚ ਮੋੜਨਾ ਹੈ। ਉੱਪਰਲੇ ਪਾਸਿਓਂ ਵੀ ਹਲਕਾ ਹਲਕਾ ਮੋੜ ਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਜੋ ਪਤਲੇ ਪਾਸੇ ਹੈ ਉਹਨੂੰ ਥੱਲੇ ਰੱਖ ਕੇ ਹਲਕੇ ਜਿਹੇ ਵਲ ਪਾ ਲੈਣੇ ਨੇ ਲੜ ਦੇ ਵਿੱਚ। ਜੋ ਪਹਿਲਾਂ ਲੜ ਲਗਾਇਆ ਸੀ ਉਹ ਲੜ ਦੇ ਤੋਂ ਲੜ ਨੂੰ ਉੱਪਰ ਰੱਖਣਾ ਹੈ। ਪਹਿਲਾਂ ਵਾਲੇ ਸੇਮ ਤਰੀਕੇ ਦੇ ਨਾਲ ਗਲਾਈ ਦੇ ਵਿੱਚ ਲਗਾ ਕੇ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਵੀ ਉਂਗਲੀਆਂ ਦੇ ਨਾਲ ਚੰਗੀ ਤਰ੍ਹਾਂ ਨਾਲ ਦੀ ਨਾਲ ਮੋੜਨਾ ਹੈ। ਜੇਕਰ ਉੱਪਰਲੇ ਪਾਸਿਓਂ ਨਹੀਂ ਮੋੜਾਂਗੇ, ਦਸਤਾਰ ਦੀ ਜੋ ਗਲਾਈ ਹੈ ਉੱਪਰਲੇ ਪਾਸਿਓਂ ਨਹੀਂ ਆਵੇਗੀ। ਸ਼ੇਪ ਗੋਲ ਬਣਾਉਣ ਦੇ ਲਈ ਨਾਲ ਦੀ ਨਾਲ ਉੱਪਰਲੇ ਪਾਸਿਓਂ ਮੋੜਨਾ ਜ਼ਰੂਰੀ ਆ। ਉਸ ਤੋਂ ਬਾਅਦ ਅਗਲਾ ਲੜ ਫੇਰ ਜੋ ਪਹਿਲਾਂ ਲੜ ਲਗਾਇਆ ਸੀ ਉਹਦੇ ਤੋਂ ਉੱਪਰ ਰੱਖਣਾ ਹੈ। ਸਾਫ਼ ਨਹੀਂ ਕਰਨਾ, ਵਲ ਪਾ ਕੇ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਮੋੜ ਕੇ ਲਗਾ ਦੇਣਾ ਹੈ।
ਨਾਲ ਦੀ ਨਾਲ ਮੋੜ ਕੇ ਗਲਾਈ ਦੇ ਵਿੱਚ ਲੜ ਨੂੰ ਲਗਾ ਦੇਣਾ ਹੈ। ਲੈਂਥ ਆ ਜੋ ਵੀਰੇ ਇਹਦੀ ਕੱਪੜੇ ਦੀ 5 ਮੀਟਰ ਆ, ਸਿਉਣ ਭੱਜੀ ਹੋਈ ਹੈ ਵਿੱਚ ਹੀ। 5 ਮੀਟਰ pagg ਦਾ ਕੱਪੜਾ ਵਿੱਚ ਸਿਉਣ ਲਵਾ ਕੇ ਪੂਣੀ ਕਰਕੇ ਬੰਨ੍ਹਣਾ ਹੈ। ਜੋ ਆਖਰਲਾ ਲੜ ਹੈ ਉਹ ਬਿਲਕੁਲ ਉੱਪਰਲੇ ਪਾਸੇ ਚਲਾ ਜਾਏਗਾ। ਬਾਜ ਦੀ ਮਦਦ ਦੇ ਨਾਲ ਜਿੱਥੋਂ ਕਿਤੋਂ ਲੜ ਢਿੱਲੇ ਰਹਿ ਜਾਂਦੇ ਆ ਉਹ ਟਾਈਟ ਕਰ ਦੇਣੇ ਨੇ। ਬਾਅਦ ਦੇ ਵਿੱਚੋਂ ਅੰਗੂਠੇ ਤੇ ਉਂਗਲੀ ਦੀ ਮਦਦ ਦੇ ਨਾਲ ਲੜਾਂ ਨੂੰ ਚੱਕ ਕੇ ਉੱਪਰ ਵੱਲ ਨੂੰ ਕਰ ਦੇਣਾ ਹੈ। ਇਹਦੇ ਨਾਲ ਜੋ ਵੱਟ ਨੇ ਉਹ ਬਿਲਕੁਲ ਨੇੜੇ ਨੇੜੇ ਹੋ ਜਾਣਗੇ। ਬਾਕੀ ਜਿਹਨਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ facebook, WhatsApp account 'ਤੇ। ਜਲਦੀ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਬਾਜ ਦੀ ਮਦਦ ਦੇ ਨਾਲ ਥੱਲੜੇ ਪਾਸਿਓਂ ਪੂਰੀ ਗਲਾਈ ਕਰ ਦੇਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।